ਕਰ ਸਕਦੇ ਹੋ ਤੋਰਾ ਤਾਰਾ ਕਰਮਾਂ ਵਾਲੀ ਦਾ। ਲਓ ਜੀ। ਲੈ ਜੀ। ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਪੱਤੀ ਸੇਖਵਾਂ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ। ਬਾਈ ਕੋਲ ਜਰਸੀ ਗਾਂ ਵਿਕਾਊ ਆ ਭਰਾ। ਜੇ ਕਿਸੇ ਭਰਾ ਨੇ ਇਦਾਂ ਦੀ ਵੀਡੀਓ ਬਣਾਉਣੀ ਆ ਤਾਂ ਆਪਣਾ ਨੰਬਰ ਨੋਟ ਕਰੋ ਜੀ, ਪਚੱਤਰ ਦੋ ਅੱਸੀ ਜ਼ੀਰੋ ਜ਼ੀਰੋ ਤਿੰਨ ਸੌ ਪਚਵੰਜਾ ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ Gurjit Rai, ਉਹਨੂੰ ਵੱਧ ਤੋਂ ਵੱਧ ਫੋਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ। ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਆ ਜੀ ਜਾਣਕਾਰੀ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਨਾਮ ਵੀਰ ਜੀ ਆਪਣਾ?
ਨਾਮ ਜਸਪਾਲ ਸਿੰਘ ਜੀ, ਪਿੰਡ ਪੱਤੀ ਸੇਖਵਾਂ ਜੀ, ਜ਼ਿਲ੍ਹਾ ਬਰਨਾਲਾ ਬਾਈ ਜੀ।
ਹਾਂਜੀ। ਹਾਂਜੀ। ਘਰ ਖੇਤਾਂ ਜਾਣਾ?
ਘਰ ਖੇਤਾਂ 'ਚ ਆਪਣਾ ਜੀ।
ਠੀਕ ਆ।
ਹਾਂਜੀ।
ਤੇ ਵੈੜ ਦੀ ਜਾਣਕਾਰੀ ਦਿਓ ਵੀਰੇ।
ਇਹ ਬੜੇ ਪਲੂਣ ਸੂਈ ਵੀ ਹੈ ਵੀਰੇ, ਤੇ ਆਪਣੀ ਪੰਜਾਬ ਵਾਲੀ ਜਰਸੀ ਆ ਪਿਓਰ।
ਹਾਂਜੀ। ਠੀਕ ਆ।
ਕੱਦ ਕਾਠ ਤੁਹਾਡੇ ਮੇਰੇ ਹਿਸਾਬ ਨਾਲ ਤੁਸੀਂ ਵੇਖ ਹੀ ਲਓ, ਤੇ ਕੱਦ ਜਿਵੇਂ ਜਰਸੀ ਦਾ ਹੁੰਦਾ, ਜਾਣੀ ਕਿ ਫੁੱਲ ਜਰਸੀ ਕੱਦ ਹੀ ਆ।
ਹਾਂਜੀ। ਦੁੱਧ ਕਿੰਨਾ ਵੀਰੇ ਹੁਣ?
ਦੁੱਧ ਹੁਣ ਵੀਰੇ ਦਸ ਤੋਂ ਪੂਰਾ ਵਧੂਗਾ, ਤੇ ਆਪਾਂ ਜੇ ਬੰਦਾ ਕੋਈ ਦੋ ਡੰਗ ਚਾਰ ਡੰਗ ਚੋਂਦਾ, ਨੌ ਕਿਲੋ ਦੀ ਆਪਣੀ ਫੁੱਲ ਗਾਰੰਟੀ ਹੈ ਜੀ।
ਹੂੰ। ਹੂੰ। ਠੀਕ ਆ।
ਹਾਂਜੀ।
ਤੋਰ ਦੋ ਭਰਾ, ਲਓ ਭਰਾ।
ਪਹਿਲਾਂ ਧਾਰਾਂ ਮਾਰਦੀ ਹੈ ਜੀ।
ਧਾਰਾ ਮਾਰ ਲੈ, ਧਾਰਾ ਮਾਰ ਦੋ, ਕੋਈ ਗੱਲ ਨਹੀਂ।
ਧਾਰਾਂ ਮਾਰ ਦੂੰ, ਠੰਡੀ ਸੀਲ ਹੈ ਜੀ, ਜਿਵੇਂ ਮਰਜ਼ੀ ਨਿਆਣਾ ਪਾ ਕੇ।
ਠੀਕ ਆ। ਕੋਈ ਗੱਲ ਨਹੀਂ, ਮਾਰ ਦੋ, ਮਾਰ ਦੋ।
ਹਾਂਜੀ।
ਲਓ ਜੀ, ਬਾਈ ਕਹਿੰਦਾ ਧਾਰਾ ਮਾਰ ਦਿੰਦੇ, ਪਹਿਲਾਂ ਧਾਰਾ ਮਾਰਦੇ ਫਿਰ ਬਾਅਦ ਵਿੱਚ ਤੋਰਾ। ਲਓ ਜੀ।
ਧਾਰ ਥੱਲੇ ਥਾਲੇ ਵੀ ਜੀ, ਥਣਾਂ ਦੀ ਭੂਰ ਸਿੱਟੇ ਦੀ ਆਪਣੀ ਪੂਰੀ ਫੁੱਲ ਗਾਰੰਟੀ ਹੈ ਜੀ।
ਹੂੰ। ਠੀਕ ਹੈ ਜੀ।
ਹਾਂਜੀ। ਕੋਈ ਭੂਰ ਸਿੱਟਾ ਸਰਲਾ ਥਣ ਵੱਧ ਘੱਟ ਜੀ।
ਲਓ ਜੀ। ਠੀਕ ਆ।
ਧਾਰ ਤਾਂ ਬਾਹਲੀ ਚੰਗੀ ਹੈ ਜੀ।
ਠੀਕ ਆ। ਮਗਰਲੇ ਦੀ ਮਾਰ ਦੋ ਬਈ। ਠੀਕ ਆ। ਲਓ ਜੀ।
ਲਓ ਜੀ।
ਠੀਕ ਹੈ ਜੀ।
ਥਣ ਵੀ ਦੀ ਤਾਂ ਆਪਣੀ ਫੁੱਲ ਗਾਰੰਟੀ ਜੀ। ਇੱਧਰ ਬੰਦਾ ਜੇ ਚੋਣ ਲੱਗ ਗਿਆ ਉੱਠਣਾ ਨਹੀਂ ਮੁੜ ਕੇ ਜੀ।
ਠੀਕ ਹੈ ਜੀ।
ਹਾਂਜੀ।
ਲਓ ਜੀ, ਚੈੱਕ ਕਰ ਸਕਦੇ ਹੋ, ਧਾਰਾਂ ਤੁਹਾਨੂੰ ਦਿਖਾਤੀ।
ਹੁਣ ਠੰਡੀ ਸੀਲ ਆ, ਕੋਈ ਜਵਾਕ ਖੋਲੀ ਫਿਰਨ ਜੀ। ਉਹ ਥੋੜੀ ਜਿਹੀ ਧੱਕ ਮੂਹਰ ਨੂੰ ਰੱਖਦੀ ਆ।
ਠੀਕ ਹੈ। ਠੀਕ ਹੈ, ਠੀਕ ਹੈ।
ਹਾਂਜੀ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਤੋਰ ਦੋ ਵੀਰੇ। ਲਓ ਜੀ। ਤਿੰਨ ਮਹੀਨੇ ਹੋ ਗਏ ਵੀਰੇ ਸੂਈ ਨੂੰ ਇਹਨੂੰ?
ਹਾਂ ਹਾਂ ਵੀਰੇ, ਤਿੰਨ ਮਹੀਨੇ ਹੋ ਗਏ।
ਠੀਕ ਆ। ਲਓ ਭਰਾ, ਚੈੱਕ ਕਰ ਸਕਦੇ ਹੋ ਤੋਰਾ ਤਾਰਾ ਕਰਮਾਂ ਵਾਲੀ ਦਾ। ਲਓ ਜੀ। ਲੈ ਜੀ।
ਬਾਹਰ ਕੱਢੇ ਨਹੀਂ ਨਾ ਬਾਈ ਹੁਣ ਠੰਡ ਕਰਕੇ, ਕਈ ਦਿਨ ਹੋ ਗਏ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ ਵੀਰੇ, ਕਰਦੇ। ਲਓ ਜੀ,
ਤੂੰ ਸੀਲਾ ਜਿਵੇਂ ਮਰਜ਼ੀ ਕੋਈ ਉਹ ਕਰੀ ਜਾਵੇ, ਚੋਣ ਚਵਾ ਵੇਲੇ ਕੋਈ ਉਹ ਨਹੀਂ, ਕੋਈ ਕੋਈ ਵਾਸਤਾ ਨਹੀਂ।
ਠੀਕ ਹੈ, ਠੀਕ ਠੀਕ। ਰੇਟ ਭਰਾ ਦਾ ਜਾਇਜ਼ ਆ।
ਰੇਟ ਬਾਈ ਜੀ ਮੁੱਲ ਦਾ ਕੋਈ ਬੱਤੀ ਕਰਾ ਲੇ, ਪੈਂਤੀ ਕਰਾ ਲੇ, ਬਸ ਤੀਹ ਹਜ਼ਾਰ ਤੋਂ ਛੋਟ ਛੱਪਾ ਕਰਦੇ ਆ।
ਹੂੰ ਤੀਹ ਹਜ਼ਾਰ ਤੋਂ ਛੋਟ ਚ।
ਹਾਂ ਵੀਰੇ, ਇੱਕ ਵਾਰੀ ਜਾਣੀ ਕਿ ਤਾਰਾਂ ਦੇ ਹਟੀ, ਉਹਦੇ ਅਸੀਂ ਖੁੰਝ ਗਏ ਯਾਰ, ਥੋੜਾ ਜਿਹਾ ਕੰਮ ਸੀ ਸਾਨੂੰ ਤੇ ਐਂ ਵੀ ਦੱਸਿਆ ਚੰਗਾ ਰਹਿੰਦਾ ਹਨਾ, ਆਪਾਂ ਐਵੇਂ ਕਹੀ ਜਾਏ ਵੀ ਟੀਕਾ ਭਰਾਇਆ ਜਾਂ ਐਵੇਂ ਕਰਿਆ, ਉਹ ਗੱਲਾਂ ਦਾ ਕੋਈ ਫਾਇਦਾ ਨਹੀਂ ਬਾਈ ਜੀ।
ਲਓ ਭਰਾ ਚੈੱਕ। ਹਾਂਜੀ, ਠੀਕ ਹੈ। ਅੱਛਾ, ਠੀਕ ਆ, ਠੀਕ ਆ। ਹਾਂ ਹਾਂ, ਠੀਕ ਆ, ਸਹੀ ਗੱਲ ਆ। ਲੋ ਭਰਾ, ਬਾਈ ਕਹਿੰਦਾ ਤੀਹ ਹਜ਼ਾਰ ਚੋਂ ਮਾਣ ਤਾਣ ਕਰ ਦਾਂਗੇ, ਠੀਕ ਹੈ ਨਾ। ਬਾਈ ਜੀ ਨਾਲ ਜਰੂਰ ਕਨੈਕਟ ਕਰੋ, ਬਾਈ ਦਾ ਨੰਬਰ ਲਿਖਾਂਗੇ ਟਾਈਟਲ ਵਿੱਚ। ਵੀਡੀਓ ਨੂੰ ਲਾਈਕ।
ਥਾਂ ਲਈ ਵੀ ਆਪਣੀ ਜਾਣੀ ਕਿ ਫੁੱਲ ਗਾਰੰਟੀ ਹੈ ਜੀ।
ਠੀਕ ਹੈ,
ਧਾਰ ਕੋਈ ਵੱਧ ਘੱਟ ਹੋਵੇ, ਭੂਰ ਸਿੱਟਾ ਹੋਵੇ, ਬਾਕੀ ਹੁਣ ਧਾਰਾਂ ਮਰਵਾ ਕੇ ਦਿਖਾਤੀਆਂ।
ਠੀਕ ਹੈ ਜੀ, ਠੀਕ ਹੈ ਜੀ।
ਠੰਡੀ ਸੀਲ ਬਥੇਰੀ ਹੈ ਜੀ, ਜਿਵੇਂ ਮਰਜ਼ੀ ਕੋਈ ਜਵਾਕ ਉਹ ਕਰੀ ਜਾ। ਇਹ ਪਸ਼ੂ ਹੁਣ ਕਈ ਦਿਨ ਹੋ ਗਏ ਬਾਹਰ ਨਹੀਂ ਕੱਢੇ, ਤਾਂ ਕਰਕੇ ਉਹ ਪਸ਼ੂ ਕਰੀ ਜਾਂਦਾ ਜੀ।
ਲੋ ਭਰਾ, ਠੀਕ ਆ, ਠੀਕ ਆ। ਲੋ ਭਰਾ, ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਕਰਦਿਆ ਕਰੋ ਭਰਾ ਬਣ ਕੇ, ਠੀਕ ਹੈ ਨਾ। ਤੇ ਬਾਈ ਜੀ ਨਾਲ ਜਰੂਰ ਕਨੈਕਟ ਕਰੋ ਜੀ। Okay, bye.